ਹੋਰ ਖਬਰਾਂ ਲਈ ਸਾਡਾ YouTube ਦਾ ਚੈਨਲ ਸਬਸਕ੍ਰਾਈਬ ਕਰੋ।
ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੀਆਂ ਨੇ, ਜਿੱਥੇ ਕਿ ਉਸ ਵੇਲੇ ਭਿਆਨਕ ਸੜਕ ਹਾਦਸਾ ਵਾਪਰ ਗਿਆ ਜਦੋਂ ਇੱਕ ਨੌਜਵਾਨ ਮੁੰਡਾ ਆਪਣੇ ਘਰ ਤੋਂ ਬਾਹਰ ਦਵਾਈ ਲੈਣ ਗਿਆ ਸੀ, ਤਾਂ ਜਦੋਂ ਉਹ ਵਾਪਿਸ ਆ ਰਿਹਾ ਸੀ ਤਾਂ ਇਸ ਦੌਰਾਨ ਉਸ ਦੇ ਨਾਲ ਭਿਆਨਕ ਸੜਕ ਹਾਦਸਾ ਵਾਪਰ ਗਿਆ, ਜਿਹਦੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਤੁਸੀਂ ਵੀ ਤਸਵੀਰਾਂ ਸਕਰੀਨ ਤੇ ਦੇਖ ਸਕਦੇ ਹੋ ਕਿ ਮੋਟਰਸਾਈਕਲ ਸਵਾਰ ਦੀ ਕਰੇਟਾ ਕਾਰ ਦੇ ਨਾਲ ਟੱਕਰ ਹੋ ਗਈ, ਜਿਸ ਦੌਰਾਨ ਇਸ ਨੌਜਵਾਨ ਦੀ ਮੌਕੇ ਤੇ ਮੌਤ ਹੋ ਗਈ ਹੈ। ਉੱਥੇ ਜੇਕਰ ਪਰਿਵਾਰਕ ਮੈਂਬਰਾਂ ਦੀ ਗੱਲ ਕਰੀਏ ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਕਿੱਦਾਂ ਐਕਸੀਡੈਂਟ ਹੋਇਆ ਬੇਟੇ ਦਾ, ਕੀ ਨਾਮ ਸੀ, ਕੀ ਗੱਲਬਾਤ ਹੋਈ?
ਬੇਟੇ ਦਾ ਨਾਂ ਸਰਜਨ ਸੀਗਾ।
ਹਾਂਜੀ।
ਉਹ ਇੱਥੋਂ ਗਿਆ, 2 ਮਿੰਟ 'ਚ ਹੀ ਸਾਰਾ ਕੰਮ ਖਤਮ ਹੋ ਗਿਆ।
ਹਾਂਜੀ। ਅੱਛਾ ਜੀ।
ਕਰੇਟਾ ਗੱਡੀ ਆ।
ਅੱਛਾ ਜੀ।
ਉਹਨੇ ਹਿੱਟ ਕਰਕੇ ਉਹਨੂੰ ਮਾਰਿਆ, ਆਪ ਭੱਜ ਗਿਆ।
ਹਾਂਜੀ। ਅੱਛਾ ਜੀ। ਅੱਛਾ ਜੀ।
ਕੈਮਰੇ 'ਚ ਕਿਤੇ ਨੰਬਰ ਨਹੀਂ ਨਜ਼ਰ ਆ ਰਿਹਾ, ਕਰੇਟਾ ਗੱਡੀ ਨਜ਼ਰ ਆ ਰਹੀ ਹੈ।
ਅੱਛਾ ਜੀ।
ਤੇ ਉਹ ਮੌਕੇ ਤੇ ਹੀ ਬੰਦਾ ਛੱਡ ਗਿਆ ਸੀ ਪ੍ਰਾਣ।
ਮੌਕੇ ਤੇ ਹੀ?
ਮੌਕੇ ਤੇ ਹੀ ਉਹਦੇ ਹਸਪੀਟਲ।
ਅੱਛਾ, ਬੇਟਾ ਕੀ ਨਾਮ ਸੀ ਬੇਟੇ ਦਾ, ਕਿੰਨੀ ਉਮਰ ਸੀ?
ਮੁੰਡੇ ਦੀ ਉਮਰ ਸੀ 25 ਸਾਲ।
ਅੱਛਾ ਜੀ।
ਸਰਜਨ ਕੁਮਾਰ ਨਾਮ ਸੀਗਾ।
ਕੀ ਕੰਮ ਕਰਦਾ ਸੀਗਾ ਜੀ?
ਕੰਮ ਆਪਣਾ ਬੈਂਕਿੰਗ ਦਾ ਕਰਦਾ ਸੀਗਾ।
ਅੱਛਾ ਜੀ, ਵਿਆਹ ਹੋਇਆ ਸੀਗਾ ਜੀ?
ਹਾਂਜੀ।
ਤੇ ਹੋਰ ਪਰਿਵਾਰ ਦੇ ਵਿੱਚ ਕਿੰਨੇ ਕੁ ਜਿਹੜੇ ਮੈਂਬਰ ਨੇ ਜੀ?
ਮੈਂਬਰ 8 ਮੈਂਬਰ ਆ ਭਰਾ।
ਅੱਛਾ ਜੀ, ਉਹਨਾਂ ਦੇ ਭਰਾ ਭੈਣ ਹੈਗੇ?
ਹਾਂਜੀ।
ਅਚਾਨਕ ਹੀ ਇਹ ਜਿਹੜਾ ਹਾਦਸਾ ਵਾਪਰਿਆ, ਮਾਂ ਬਾਪ ਦਾ ਬੜਾ ਬੁਰਾ ਹਾਲ ਸੀ, ਦੇਖਿਆ ਵੀ ਮਾਤਾ ਬੜੀ ਦੁੱਖ।
ਉਹ ਸਾਰਿਆਂ ਦਾ ਬੁਰਾ ਹਾਲ ਆ। ਵੀਰੇ, 10:15 ਵਜੇ ਦੀ ਗੱਲ ਹੈ।
ਅੱਛਾ, ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ?
ਪੁਲਿਸ ਸਹਾਰਾ ਦੇ ਰਹੀ ਹੈ ਭਰਾ, ਕਾਰਵਾਈ ਕਰ ਰਹੀ ਹੈ, ਛਾਣਬੀਣ ਕਰ ਰਹੀ ਹੈ।
ਅੱਛਾ ਜੀ। ਇਨਸਾਫ ਦੀ ਮੰਗ ਕਰਦੇ?
ਹਾਂਜੀ।
ਪੁਲਿਸ ਦਾ ਕਹਿਣਾ ਹੈ ਕਿ ਉਹ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੇ ਨੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਐਕਸੀਡੈਂਟ ਹੋਇਆ ਸੀਗਾ ਜੀ, ਖੰਭੇ ਨਾਲ ਵੱਜਿਆ ਸੀਗਾ। ਅਸੀਂ ਮੌਕੇ ਦੀ ਜਾਂਚ ਕਰ ਰਹੇ
ਕਿਹੜੀ ਜਗ੍ਹਾ ਤੇ ਹਾਦਸਾ ਹੋਇਆ ਜੀ ਇਹ?
ਹਾਂ। ਮੱਕੜ ਕਲੀਨਿਕ ਦੇ ਕੋਲ ਹੋਇਆ ਸੀ, ਵਾਲਮੀਕੀ ਗੇਟ ਦੇ ਸਾਹਮਣੇ।
ਇਹ ਹੈ।
ਸਰ, ਨੌਜਵਾਨ ਦਾ ਮੁੰਡਾ ਨਾਮ ਕੀ ਹੈ, ਕਿੰਨੀ ਉਮਰ ਹੈ?
ਨਾਮ ਬਾਰੇ ਇਹਨਾਂ ਨੇ ਪਤਾ ਨਹੀਂ ਲੱਗਿਆ ਜੀ, ਜਾਂਚ ਕਰ ਰਹੇ ਹਾਂ।
ਅੱਛਾ ਸਰ, ਜਦੋਂ ਐਕਸੀਡੈਂਟ ਹੋਇਆ ਤਾਂ ਕਾਹਦੇ ਤੇ ਸੀ?
ਜਿਹੜੇ ਮਦਈ ਪਾਰਟੀ ਸੀਗੀ ਨਾ, ਉਹ ਪਹਿਲਾਂ ਇਹਨਾਂ ਨੂੰ ਲੈ ਕੇ ਚੁੱਕੀ ਹਸਪੀਟਲ ਸਾਡੇ ਜਾਣ ਤੋਂ ਪਹਿਲਾਂ। ਉੱਥੇ ਦੀ ਬਾਈਕ ਖੜੀ ਸੀਗੀ ਬਸ, ਤੇ ਉਹ ਖੂਨ ਡੁੱਲਿਆ ਹੋਇਆ ਸੀਗਾ। ਉਹ ਪਹਿਲਾਂ ਹੀ ਲੈ ਕੇ ਹਸਪੀਟਲ ਚਲ ਗਏ ਸਾਡੇ ਜਾਣ ਤੋਂ ਪਹਿਲਾਂ ਹੀ।
ਕੈਮਰੇ ਚੈੱਕ ਕਰ ਰਹੇ ਹੋ ਸਰ?
ਹਾਂਜੀ, ਕਰ ਰਹੇ, ਜਾਂਚ ਕਰ ਰਹੇ ਹਾਂ।
ਸਰ, ਕਿਹਾ ਜਾ ਰਿਹਾ ਗੱਡੀ ਦੇ ਨਾਲ ਕਿਸੇ ਨਾਲ ਹਿੱਟ ਕੀਤਾ, ਕੋਈ ਇਹੋ ਜਿਹੀ ਕੁਛ?
ਹਾਲੇ ਤੱਕ ਕੋਈ ਸਾਹਮਣੇ ਨਹੀਂ ਗੱਲ ਆਈ, ਜਦੋਂ ਸਾਹਮਣੇ ਜ਼ਰੂਰ ਦੱਸਿਆ ਜਾਊਗਾ।
ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ?
ਹਾਂਜੀ।
ਖੈਰ, ਦੇਖਿਆ ਜਾਵੇ ਤਾਂ ਲਗਾਤਾਰ ਸੜਕ ਹਾਦਸੇ ਦੇ ਵਿੱਚ ਇਜ਼ਾਫਾ ਹੁੰਦਾ ਜਾ ਰਿਹਾ। ਜ਼ਿਆਦਾਤਰ ਸੜਕ ਹਾਦਸੇ ਤੇਜ਼ ਰਫ਼ਤਾਰੀ ਕਰਕੇ ਵੱਧ ਰਹੇ ਨੇ। ਇਸ ਕਰਕੇ ਲੋਕਾਂ ਨੂੰ ਜਦੋਂ ਵੀ ਬਾਹਰ ਜਾਣਾ ਹੁੰਦਾ ਤਾਂ ਆਪਣੇ ਵਾਹਨ ਦੀ ਸਪੀਡ ਆਪਣੇ ਹਿਸਾਬ ਦੇ ਨਾਲ ਕੰਟਰੋਲ 'ਚ ਰੱਖੇ।